ਮੈਂ ਸਰੀਰਕ ਤੌਰ 'ਤੇ ਨਕਾਰਾ ਸੀ। ਮੇਰੇ ਕੋਲੇ ਇੱਕ ਕਿਸਾਨ ਪਰਿਵਾਰ ਦੇ ਵਿੱਚ ਪੈਦਾ ਹੋਣ ਦੇ ਨਾਤੇ ਜਾਇਦਾਦ ਵੀ ਜ਼ਮੀਨ ਨਹੀਂ ਸੀ। ਜ਼ਮੀਨ ਤੋਂ ਬਿਨਾਂ, ਸਰੀਰ ਤੋਂ ਬਿਨਾਂ ਸਾਡੇ ਸਮਾਜ ਦੀਆਂ ਜੋ ਰੀਤਾਂ ਨੇ, ਰਵਾਇਤਾਂ ਨੇ, ਮਤਲਬ ਹ ਕੋਈ ਵੀ ਕੁੜੀ ਇਸ ਤਰ੍ਹਾਂ ਨਹੀਂ ਚਾਹੂਗੀ ਵੀ ਮੈਂ ਆਪਣੀ ਜ਼ਿੰਦਗੀ ਇਸ ਤਰ੍ਹਾਂ ਜੋੜਾਂ।
ਕਦੀ ਜ਼ਿਹਨ ਵਿੱਚ ਇਹ ਨਹੀਂ ਆਇਆ ਕਿ ਪਰਿਵਾਰ ਹੋਣਾ ਚਾਹੀਦਾ ਸੀ, ਆਪਣੇ ਬੱਚੇ ਹੋਣੇ ਚਾਹੀਦੇ ਸੀ ਜਿਨ੍ਹਾਂ ਤੇ ਪੈਸੇ ਲਗਾਉਂਦੇ, ਜਿਨ੍ਹਾਂ ਨੂੰ ਪੜ੍ਹਾ ਲਿਖਾ ਕੇ ਚੰਗਾ ਇਨਸਾਨ ਬਣਾਉਂਦੇ?
ਮੈਂ ਨਾ ਮੈਨੂੰ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਨੇ ਘਰ ਕੀਤਾ ਵੀ ਜੇ ਮੈਂ ਵਿਆਹਿਆ ਹੋਇਆ ਹੁੰਦਾ, ਮੇਰੇ ਇੱਕ ਬੱਚਾ ਹੋਇਆ ਹੁੰਦਾ, ਤਾਂ ਮੈਂ ਉਹ ਇੱਕ ਬੱਚੇ ਦੇ ਪੁੱਤਰ ਮੋਹ ਦੇ ਵਿੱਚ ਘਿਰ ਕੇ ਜਿਹੜੇ ਮੈਂ ਲੱਖਾਂ ਕਰੋੜਾਂ ਹਜ਼ਾਰਾਂ ਬੱਚਿਆਂ ਦੇ ਬਾਰੇ ਸੋਚਦਾ, ਉਹਨਾਂ ਦੇ ਉਜਵਲ ਭਵਿੱਖ ਬਾਰੇ ਸੋਚਦਾ, ਸ਼ਾਇਦ ਫਿਰ ਮੈਂ ਇਹ ਸੋਚ ਨਾ ਸਕਦਾ ਹੁੰਦਾ। ਹਰ ਬੰਦਾ ਸੁੰਦਰਤਾ ਦਾ ਪੁਜਾਰੀ ਹੈ। ਉਹ ਸੁੰਦਰਤਾ ਕੁਦਰਤੀ ਹੋਵੇ, ਉਹ ਸੁੰਦਰਤਾ ਬਣਾਈ ਜਾ ਸਕਦੀ ਹੋਵੇ, ਵੀ ਜੋ ਵੀ ਚੀਜ਼ ਹੋਵੇ ਤੇ ਸੁੰਦਰ ਹੋਵੇ। school ਹੋਵੇ ਉਹ ਵੀ ਸੁੰਦਰ ਹੋਣ, ਹਸਪਤਾਲ ਹੋਵੇ ਉਹ ਵੀ ਸੁੰਦਰ ਹੋਣ। ਮੈਂ ਤਾਂ ਆਪਦਾ ਫਰਜ਼ ਪਛਾਣ ਕੇ ਜੋ ਮੈਨੂੰ ਚੰਗਾ ਲੱਗਦਾ ਹੈ, ਮੇਰੇ ਅੰਦਰ ਸ਼ਰਧਾ ਪੈਦਾ ਹੁੰਦੀ ਹੈ, ਮੈਂ ਸ਼ਰਧਾ ਭਾਵਨਾ ਨਾਲ ਕਰਦਾ। ਮੈਂ ਕੋਈ ਕਿਸੇ ਦੇ ਅਹਿਸਾਨ ਨਹੀਂ ਕਰ ਰਿਹਾ। ਮੈਨੂੰ ਲੱਗਦਾ ਵੀ ਜਦੋਂ ਕੋਈ ਚੰਗਾ ਕਰਦਾ ਹੈ, ਕਿਸੇ ਹੋਰ ਦੇ ਮਨ 'ਚ ਵੀ ਜ਼ਰੂਰ ਇਹ ਜਗਿਆਸਾ ਪੈਦਾ ਹੁੰਦੀ ਹੋਵੇਗੀ ਵੀ ਚੰਗੇ ਨੂੰ ਚੰਗਾ ਸਮਝ ਕੇ ਕੀਤਾ ਜਾਵੇ।
ਇਨਸਾਨ ਕੇਵਲ ਦੌਲਤ ਨਾਲ ਅਮੀਰ ਨਹੀਂ ਹੁੰਦਾ, ਅਸਲੀ ਅਮੀਰ ਉਹ ਹੁੰਦਾ ਹੈ ਜਿਸ ਕੋਲ ਚੰਗੀ ਚੰਗੀ ਸੋਚ, ਚੰਗੀ ਸੰਗਤ ਤੇ ਸਬਰ ਸੰਤੋਖ ਹੋਵੇ। ਤੁਹਾਡੀ ਮੁਲਾਕਾਤ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੇ ਆਪਣੀ ਸਾਰੀ ਉਮਰ ਦੀ ਕਮਾਈ ਸਾਹਿਤ, ਸਿੱਖਿਆ ਤੇ ਸਿਹਤ ਦਾ ਪੱਧਰ ਉੱਚਾ ਕਰਨ 'ਚ ਲਗਾਤੀ। ਕਾਮਰੇਡ ਭੀਮ ਸਿੰਘ ਜੀ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਹੁਣ ਤੱਕ ਦੀ ਜਿੰਨੀ ਵੀ ਕਮਾਈ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਪੈਸਾ ਕਮਾਇਆ, ਸਰਕਾਰੀ school, ਸਰਕਾਰੀ ਹਸਪਤਾਲ ਦੇ ਵਿੱਚ ਲਗਾਤਾ ਤਾਂ ਕਿ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਸਤਿ ਸ਼੍ਰੀ ਅਕਾਲ ਸਰ।
ਠੀਕ ਹੈ ਜੀ।
ਕੀ ਆਇਆ ਤੁਹਾਡੇ ਜ਼ਿਹਨ ਦੇ ਵਿੱਚ ਕਿ ਤੁਸੀਂ ਜਿੰਨਾ ਪੈਸਾ ਹੁਣ ਤੱਕ ਕਮਾਇਆ, ਉਹ ਸਾਰੀ ਕਮਾਈ ਆਪਣੇ ਤੇ ਨਾ ਲਗਾ ਕੇ ਸਮਾਜ ਸੇਵਾ ਤੇ ਲਗਾਤੀ?
ਦੇਖੋ ਬੇਟਾ ਜੀ, ਮੇਰੇ ਦਿਮਾਗ 'ਚ ਇਹ ਆਇਆ, ਜੋ ਕੁਛ ਮੈਂ ਪ੍ਰਾਪਤ ਕੀਤਾ ਉਹ ਵਿੱਦਿਆ ਤੋਂ ਪ੍ਰਾਪਤ ਕੀਤਾ। ਵਿੱਦਿਆ school ਨਾਲ ਜੁੜੀ ਹੋਈ ਹੈ। school ਪ੍ਰਤੀ ਮੈਨੂੰ ਉਤਸ਼ਾਹ ਜਾਗਿਆ ਵੀ ਜਿਸ ਨੇ ਮੈਨੂੰ ਜ਼ਿੰਦਗੀ ਦਿੱਤੀ ਹੈ, ਜ਼ਿੰਦਗੀ ਦਾ ਵਰਦਾਨ ਦਿੱਤਾ ਹੈ, ਤਾਂ ਅੱਜ ਮੈਂ ਕਾਬਲ ਹੋਇਆ। ਮੈਂ ਇਸ ਲਈ school 'ਤੇ ਲਾਉਣਾ ਚਾਹਿਆ।
ਸੁਣਨ ਚ ਆਇਆ ਕਿ ਉਸੇ school ਦੇ ਵਿੱਚ ਤੁਸੀਂ ਆਪਣੀ ਵਿੱਦਿਆ ਹਾਸਲ ਕੀਤੀ ਹੈ ਜਿਸ school ਨੂੰ ਤੁਸੀਂ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਦਿੱਤੀ ਹੈ।
ਇਹ ਇਹ ਸਾਰਾ ਕੁਝ ਕਰਕੇ ਜੀ ਮੇਰੇ ਮਨ ਨੂੰ ਸੰਤੁਸ਼ਟੀ ਮਿਲੀ। ਮੈਂ school ਦਾ ਕਰਜ਼ਦਾਰ ਸੀ। ਮੈਂ ਕਈ ਵਾਰੀ ਇਹ ਸੋਚਦਾ ਹੁੰਦਾ ਸੀ ਵੀ school ਦਾ ਮੈਂ ਇੰਨਾ ਕਰਜ਼ਦਾਰ ਹਾਂ ਵੀ ਜੇ ਸੱਤ ਵਾਰੀ ਜਨਮ ਲੈ ਕੇ ਸੌ ਸੌ ਸਾਲ ਦਾ ਹੋ ਕੇ ਮਰਾਂ ਸੱਤੇ ਜਨਮਾਂ 'ਚ, ਤਾਂ ਵੀ ਸ਼ਾਇਦ ਉਹਦਾ ਕਰਜ਼ਾ ਨਾ ਉਤਾਰ ਸਕਾਂ। ਮੈਂ ਆਪਣੇ ਮਨ ਦਾ ਬੋਝ ਹੌਲਾ ਕੀਤਾ ਇਹ ਕੁਛ ਲਾ ਕੇ।
ਪਰਿਵਾਰ ਵਸਾਉਣ ਬਾਰੇ ਕਦੇ ਕਿਉਂ ਨਹੀਂ ਸੋਚਿਆ?
ਦੇਖੋ ਜੀ, ਅਸਲ ਦੇ ਵਿੱਚ ਸਮਾਂ, ਪਰਿਸਥਿਤੀਆਂ ਨੇ ਮਨੁੱਖ ਦੀਆਂ ਜੋ, ਉਹਨਾਂ ਦਾ ਰੋਲ ਬਹੁਤ ਵੱਡਾ ਹੈ। ਮੈਂ ਸਰੀਰਕ ਤੌਰ 'ਤੇ ਨਕਾਰਾ ਸੀ। ਮੇਰੇ ਕੋਲੇ ਇੱਕ ਕਿਸਾਨ ਪਰਿਵਾਰ ਦੇ ਵਿੱਚ ਪੈਦਾ ਹੋਣ ਦੇ ਨਾਤੇ ਜਾਇਦਾਦ ਵੀ ਜ਼ਮੀਨ ਨਹੀਂ ਸੀ। ਜ਼ਮੀਨ ਤੋਂ ਬਿਨਾਂ, ਸਰੀਰ ਤੋਂ ਬਿਨਾਂ ਸਾਡੇ ਸਮਾਜ ਦੀਆਂ ਜੋ ਰੀਤਾਂ ਨੇ, ਰਵਾਇਤਾਂ ਨੇ, ਮਤਲਬ ਹ ਕੋਈ ਵੀ ਕੁੜੀ ਇਸ ਤਰ੍ਹਾਂ ਨਹੀਂ ਚਾਹੂਗੀ ਵੀ ਮੈਂ ਆਪਣੀ ਜ਼ਿੰਦਗੀ ਇਸ ਤਰ੍ਹਾਂ ਜੋੜਾਂ, ਅਤੇ ਮੈਨੂੰ ਇਸ ਕਰਕੇ ਮੌਕਾ ਹੀ ਨਹੀਂ ਮਿਲਿਆ।
ਲੋਕ ਨਿਰਾਸ਼ ਹੋ ਜਾਂਦੇ ਨੇ ਜਦੋਂ, ਜਿਸ ਤਰ੍ਹਾਂ ਤੁਸੀਂ ਸਰੀਰਕ ਤੌਰ 'ਤੇ ਗੱਲ ਕੀਤੀ ਨਕਾਰਾ ਹੁੰਦੀ, ਲੋਕ ਤਾਂ ਨਿਰਾਸ਼ ਹੋ ਕੇ ਘਰੇ ਬੈਠ ਜਾਂਦੇ ਨੇ, ਕਦੀ ਸਮਾਜ ਵਿੱਚ ਆਉਣਾ, ਲੋਕਾਂ ਦੇ ਵਿੱਚ ਵਿਚਰਨਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਇਹ ਨਿਰਾਸ਼ਤਾ ਆਈ ਜਿਵੇਂ ਮੈਂ ਤੁਹਾਨੂੰ ਦੱਸਿਆ, ਪਰੰਤੂ ਮੇਰੀ ਨਿਰਾਸ਼ਤਾ ਨੇ ਤੋੜਿਆ ਸਾਹਿਤ, ਸਾਹਿਤ ਨੇ ਨਿਰਾਸ਼ਤਾ ਨੂੰ ਤੋੜਿਆ। ਮੈਂ ਸਾਹਿਤ ਦੇ ਵਿੱਚੋਂ ਜ਼ਿੰਦਗੀ ਦਾ ਸੱਚ ਲੱਭਿਆ, ਮੈਂ ਸਾਹਿਤ ਦੇ ਵਿੱਚੋਂ ਰੌਸ਼ਨ ਭਵਿੱਖ ਲੱਭਿਆ, ਮੈਂ ਸਾਹਿਤ ਦੇ ਵਿੱਚੋਂ ਸੰਤੁਸ਼ਟੀ ਲੱਭੀ, ਮੈਨੂੰ ਸਾਹਿਤ ਦੇ ਵਿੱਚੋਂ ਬਹੁਤ ਖਰਾ ਇੱਕ ਭੰਡਾਰ ਲੱਭਿਆ, ਅਮੁੱਕ ਭੰਡਾਰ ਲੱਭਿਆ ਵੀ ਅੱਜ ਤੱਕ ਮੈਨੂੰ ਕਦੇ ਨਿਰਾਸ਼ ਹੋਣ ਦਾ ਮੌਕਾ ਨਹੀਂ ਮਿਲਿਆ। ਮੈਨੂੰ ਇਹ ਸਾਹਿਤ ਦੀ ਦੇਣ ਹੈ।
ਹਸਪਤਾਲ ਜਿਹੜਾ ਚੈਰੀਟੇਬਲ ਹਸਪਤਾਲ ਹੈ ਜਾਂ ਸਰਕਾਰੀ school ਹੈ, ਜਿਸ ਨੂੰ ਹੁਣ ਤੱਕ ਆਪਣੀ ਕਮਾਈ ਜਿੱਥੇ ਸਾਂਝੀ ਕੀਤੀ ਹੈ ਤੁਸੀਂ, ਕਿੰਨੀ ਕੁ ਸੰਤੁਸ਼ਟੀ ਹੋਈ ਉੱਥੇ ਇਹ ਸੇਵਾ ਕਰਕੇ?
ਦੇਖੋ, ਮੈਨੂੰ ਸੰਤੁਸ਼ਟੀ ਹੋਈ ਬਹੁਤ। ਕਿਉਂ ਹੋਈ? ਇਹ ਦੋ ਚੀਜ਼ਾਂ ਸਾਡੇ ਸਮਾਜ ਲਈ ਪ੍ਰਮੁੱਖ ਨੇ, ਵਿੱਦਿਆ ਅਤੇ ਸਿਹਤ। ਜੋ ਸਰਕਾਰੀ ਤੌਰ 'ਤੇ ਜਿਸ ਤਰ੍ਹਾਂ ਦੀ ਵਿੱਦਿਆ ਹੈ ਉਹ ਦਿੱਤੀ ਨਹੀਂ ਜਾ ਰਹੀ, ਜਿਸ ਤਰ੍ਹਾਂ ਸਿਹਤ ਸੇਵਾਵਾਂ ਨੇ ਉਹ ਵੀ ਦਿੱਤੀਆਂ ਨਹੀਂ ਜਾ ਰਹੀਆਂ। ਮੈਂ ਸਮਝਦਾ ਵੀ ਜੋ ਸਰਕਾਰੀ ਹਸਪਤਾਲ ਨੇ, ਸਰਕਾਰੀ school ਨੇ, ਇਹ ਲੋਕਾਂ ਦੇ ਨੇ, ਇੱਥੇ ਸਾਡੇ ਪਰਜਾ ਅਤੇ ਜਨਤਾ ਦੇ ਨੇ। ਸ ਜਿਹੜੇ ਪ੍ਰਾਈਵੇਟ ਸ school ਨੇ ਜਾਂ ਪ੍ਰਾਈਵੇਟ ਹੋਸਪਿਟਲ ਨੇ, ਉਹ ਕਮਾਈ ਦਾ ਸਾਧਨ ਨੇ, ਉਹ ਉਹਨਾਂ ਦੀ ਨਿੱਜੀ ਪ੍ਰੋਪਰਟੀ ਹੈ। ਮੈਂ ਇਹ ਕਹਿੰਦਾ ਵੀ ਜਿਹੜੇ ਸਰਕਾਰੀ school ਨੇ ਇਹਨਾਂ ਨੂੰ ਉੱਨਤ ਕੀਤਾ ਜਾਵੇ, ਇਹਨਾਂ ਨੂੰ ਮਤਲਬ ਬਹਾਲ ਕੀਤਾ ਜਾਵੇ, ਇਹਨਾਂ 'ਚ ਕਮੀਆਂ ਪੇਸ਼ੀਆਂ ਦੂਰ ਕੀਤੀਆਂ ਜਾਣ।
ਇਹ ਕੰਮ ਤਾਂ ਸਰਕਾਰਾਂ ਦਾ ਹੈ, ਸਰਕਾਰਾਂ ਅਜਿਹੇ ਉਪਰਾਲੇ ਨਹੀਂ ਕਰ ਰਹੀਆਂ।
ਜੇ ਸਰਕਾਰਾਂ ਨਹੀਂ ਕਰਦੀਆਂ ਤਾਂ ਸਾਨੂੰ ਲੋਕਾਂ ਨੂੰ ਤਾਂ ਸੋਚਣਾ ਪਊਗਾ। ਜੇ ਅਸੀਂ ਆਪਣੇ ਬੱਚੇ ਪੜ੍ਹਾਉਣੇ ਨੇ, ਅਸੀਂ ਇਲਾਜ ਕਰਵਾਉਣੇ ਨੇ, ਤਾਂ ਸਾਨੂੰ ਕੋਈ ਨਾ ਕੋਈ ਤਾਂ ਹੱਲ ਲੱਭਣਾ ਪਊਗਾ। ਲੋਕਾਂ ਦਾ ਵੀ ਆਪਣਾ ਫਰਜ਼ ਹੈ ਵੀ ਲੋਕ ਸੰਸਥਾਵਾਂ ਬਣਾ ਕੇ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ ਨੂੰ ਵੀ ਤਾਂ ਬਹੁਤ ਵੱਡੀ ਸਹਾਇਤਾ ਕਰਦੇ ਨੇ, ਅਤੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਅਤੇ ਹਸਪਤਾਲਾਂ ਨੂੰ ਵੀ ਕਰਨੀ ਚਾਹੀਦੀ ਹੈ। ਇਹ ਸਾਡੇ ਆਪਣੇ ਨੇ।
ਕਦੇ ਜ਼ਿਹਨ ਵਿੱਚ ਇਹ ਨਹੀਂ ਆਇਆ ਕਿ ਪਰਿਵਾਰ ਹੋਣਾ ਚਾਹੀਦਾ ਸੀ, ਆਪਣੇ ਬੱਚੇ ਹੋਣੇ ਚਾਹੀਦੇ ਸੀ ਜਿਨ੍ਹਾਂ 'ਤੇ ਪੈਸੇ ਲਗਾਉਂਦੇ, ਜਿਨ੍ਹਾਂ ਨੂੰ ਪੜ੍ਹਾ ਲਿਖਾ ਕੇ ਚੰਗਾ ਇਨਸਾਨ ਬਣਾਉਂਦੇ?
ਮੈਂ ਨਾ ਮੈਨੂੰ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਨੇ ਘਰ ਕੀਤਾ ਵੀ ਜੇ ਮੈਂ ਵਿਆਹਿਆ ਹੋਇਆ ਹੁੰਦਾ, ਮੇਰੇ ਇੱਕ ਬੱਚਾ ਹੋਇਆ ਹੁੰਦਾ, ਤਾਂ ਮੈਂ ਉਹ ਇੱਕ ਬੱਚੇ ਦੇ ਪੁੱਤਰ ਮੋਹ ਦੇ ਵਿੱਚ ਘਿਰ ਕੇ ਜਿਹੜੇ ਮੈਂ ਲੱਖਾਂ ਕਰੋੜਾਂ ਹਜ਼ਾਰਾਂ ਬੱਚਿਆਂ ਦੇ ਬਾਰੇ ਸੋਚਦਾ, ਉਹਨਾਂ ਦੇ ਉਜਵਲ ਭਵਿੱਖ ਬਾਰੇ ਸੋਚਦਾ, ਸ਼ਾਇਦ ਫਿਰ ਮੈਂ ਇਹ ਸੋਚ ਨਾ ਸਕਦਾ ਹੁੰਦਾ। ਹੁਣ ਮੈਨੂੰ ਖੁਸ਼ੀ ਹੈ ਵੀ ਆਹ ਜਿਹੜੇ ਬੱਚੇ ਨੇ ਇਹ ਸਾਰੇ ਮੇਰੇ ਆਪਣੇ ਹੀ ਨੇ, ਮੈਂ ਇਹਨਾਂ ਬਾਰੇ ਸੋਚਦਾ। ਮੈਨੂੰ ਪਰਿਵਾਰ ਪਾਲ ਦੀ ਬਣਾਉਣ ਦੀ ਇਸ ਤਰ੍ਹਾਂ ਦੀ ਕੋਈ ਸ਼ਿਕਵਾ ਚਿੰਤਾ ਨਹੀਂ ਹੈ।
ਆਪਣੇ ਬੁਢਾਪੇ ਬਾਰੇ ਸੋਚਿਆ ਕਦੀ, ਆਪਣੇ ਬੁਢਾਪੇ ਲਈ ਕੁਝ ਸੇਵ ਕਰਕੇ ਰੱਖਿਆ ਹੋਵੇ ਸਾਈਡ ਤੇ ਕੋਈ ਰਕਮ, ਕਿ ਉਹ ਵੀ ਤੁਸੀਂ ਸਾਰੀ ਦੀ ਸਾਰੀ ਸੇਵਾ 'ਚ?
ਮੈਂ ਬਿਲ ਮੈਂ ਬਿਲਕੁਲ ਸਾਰੀ ਦੀ ਸਾਰੀ, ਮੈਂ ਸੋਚਦਾ ਵੀ ਮੈਂ ਮੇਰੀ ਪ੍ਰੋਪਰਟੀ ਲੋਕ ਨੇ, ਮੇਰੀ ਪ੍ਰੋਪਰਟੀ ਮੇਰੇ ਮਿੱਤਰ ਦੋਸਤ ਨੇ, ਮੇਰੀ ਪ੍ਰੋਪਰਟੀ ਉਹੀ ਗੱਲ ਹੈ ਵੀ ਸਾਹਿਤ ਹੈ, ਉਹ ਮੈਨੂੰ ਹਰ ਤਰ੍ਹਾਂ ਮਦਦ ਦੇਊਗਾ। ਮੇਰੇ ਕੋਲ ਮੇਰੀ ਪੈਨਸ਼ਨ ਹੈ, ਮੇਰੀ ਪੈਨਸ਼ਨ ਦੇ ਨਾਲ ਮੈਂ ਰੋਟੀ ਖਾਊਂਗਾ। ਮੈਂ ਆਪਣਾ ਪੈਸੇ ਜੋੜ ਕੇ ਰੱਖਣ 'ਚ ਵਿਸ਼ਵਾਸ ਨਹੀਂ ਕਰਦਾ।
ਇਹ ਜਿਹੜੀ ਤਸਵੀਰਾਂ ਅਸੀਂ ਦੇਖ ਰਹੇ ਹਾਂ, ਇਹ ਦੇਖ ਕੇ ਲੱਗਦਾ ਨਹੀਂ ਕਿ ਚੈਰੀਟੇਬਲ ਹਸਪਤਾਲ ਹੈ ਜਾਂ ਫਿਰ ਸਰਕਾਰੀ school ਹੈ, ਇਹ ਪ੍ਰਾਈਵੇਟ ਨੂੰ ਵੀ ਮਾਤ ਪਾ ਰਹੀਆਂ ਨੇ ਤਸਵੀਰਾਂ। ਮਿਸਾਲ ਪੇਸ਼ ਕਰ ਰਹੇ ਹੋ ਤੁਸੀਂ ਸਮਾਜ ਦੇ ਵਿੱਚ।
ਇਹ ਵੀ ਮੇਰੇ ਦਿਮਾਗ ਦੇ ਵਿੱਚ ਇੱਕ ਖੁੱਭੀ ਹੋਈ ਗੱਲ ਹੈ ਵੀ ਹਰ ਬੰਦਾ ਸੁੰਦਰਤਾ ਦਾ ਪੁਜਾਰੀ ਹੈ। ਉਹ ਸੁੰਦਰਤਾ ਕੁਦਰਤੀ ਹੋਵੇ, ਉਹ ਸੁੰਦਰਤਾ ਬਣਾਈ ਜਾ ਸਕਦੀ ਹੋਵੇ, ਵੀ ਜੋ ਵੀ ਚੀਜ਼ ਹੋਵੇ ਤੇ ਸੁੰਦਰ ਹੋਵੇ। school ਹੋਵੇ ਉਹ ਵੀ ਸੁੰਦਰ ਹੋਣ, ਹਸਪਤਾਲ ਹੋਵੇ ਉਹ ਵੀ ਸੁੰਦਰ ਹੋਣ। ਹਸਪਤਾਲਾਂ 'ਚ ਤਾਂ ਸਗੋਂ ਇਸ ਤਰ੍ਹਾਂ ਦੀ ਲੋੜ ਹੈ ਵੀ ਉੱਥੇ ਦੁਖੀ ਟੁੱਟੇ ਹੋਏ, ਜ਼ਿੰਦਗੀ ਹਾਰੇ ਹੋਏ ਮਨੁੱਖ ਆਉਂਦੇ ਨੇ, ਉਹ ਆ ਕੇ ਸੁੰਦਰਤਾ ਨੂੰ ਦੇਖ ਕੇ ਉਹਨਾਂ ਨੂੰ ਮਹਿਕ ਆਵੇ, ਉਹਨਾਂ ਦਾ ਜੀਅ ਲੱਗੇ, ਉਹ ਅੰਤਰ ਮਨ ਨਾਲ ਗੱਲਾਂ ਕਰਨ, ਜੁੜਨ, ਉਹਨਾਂ ਦਾ ਮਨ ਕੁਛ ਹੱਦ ਤੱਕ ਇਹ ਸੋਚੇ, ਰਾਹਤ ਮਿਲੇ ਉਹਨਾਂ ਨੂੰ। ਮੈਂ ਇਸ ਕਰਕੇ ਵੀ ਇੱਥੇ ਸੁੰਦਰ ਦਰਖਤ ਹੋਣ, ਸੁੰਦਰ ਬਾਗ ਬਗੀਚਾ ਹੋਵੇ, ਸੁੰਦਰ ਫੁੱਲ ਹੋਣ ਅਤੇ ਹਰ ਮਰੀਜ਼ ਦਾ ਜਿਹੜਾ ਚਿਹਰਾ ਉਹ ਮਤਲਬ ਇੱਥੇ ਆ ਕੇ ਖਿਲੇ।
ਤੁਸੀਂ ਕੇਵਲ ਇਮਾਰਤ ਤੇ ਹੀ ਧਿਆਨ ਨਹੀਂ ਦਿੱਤਾ, ਬਲਕਿ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਨੇ, ਜਿਵੇਂ ਪੀਣ ਵਾਲਾ ਪਾਣੀ ਸਾਫ਼ ਹੋਣਾ ਚਾਹੀਦਾ, ਬਾਥਰੂਮ ਸਾਫ਼ ਹੋਣੇ ਚਾਹੀਦੇ ਨੇ, ਬੈੱਡ ਜਿਹੜੇ ਜਿੱਥੇ ਬੈੱਡ ਲੱਗੇ ਹੋਏ ਨੇ ਓਪੀਡੀਜ਼ ਦੇ ਵਿੱਚ, ਉਹ ਬੜੇ ਸੋਹਣੀ ਤਰ੍ਹਾਂ ਉੱਥੇ ਰੱਖੇ ਹੋਏ ਨੇ, ਸਫਾਈ ਪੂਰੀ, ਹਰ ਚੀਜ਼ ਦਾ ਧਿਆਨ ਰੱਖਿਆ ਹੋਇਆ।
ਦੇਖੋ, ਇਹ ਸਾਡੇ ਇਹ ਸਮੇਂ ਦੀਆਂ ਲੋੜਾਂ ਨੇ ਸਾਡੀਆਂ, ਇਹ ਸਾਡੀਆਂ ਜ਼ਰੂਰਤਾਂ ਨੇ, ਇਹ ਸਾਡੀਆਂ ਜ਼ਰੂਰਤਾਂ ਦੇ ਮੁੱਢਲੇ ਅੰਗ ਨੇ। ਜੇ ਅਸੀਂ ਇਹਨਾਂ ਮੁੱਢਲੀਆਂ ਗੱਲਾਂ ਵੱਲ ਨਹੀਂ ਧਿਆਨ ਦੇਵਾਂਗੇ, ਇਹਨਾਂ ਤੋਂ ਹੀ ਵੱਡੀਆਂ ਗੱਲਾਂ ਬਣ ਕੇ ਕਰੂਪ ਬਣ ਜਾਂਦੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਗੱਲਾਂ ਵੱਲ ਵਿਸ਼ੇਸ਼ ਤੌਰ 'ਤੇ ਧਿਆਨ ਦੇਣਾ ਚਾਹੀਦਾ ਹੈ।
ਤੁਹਾਨੂੰ ਦੇਖ ਕੇ ਲੋਕ ਅੱਗੇ ਆਏ ਨੇ ਤੁਹਾਡੇ ਵਰਗਾ ਰਾਹ ਜਾਂ ਫਿਰ ਜਿਹੜਾ ਰਾਹ ਤੁਸੀਂ ਅਪਣਾਇਆ, ਅਜਿਹਾ ਰਾਹ ਅਪਣਾਉਣ ਦੀ ਗੱਲ ਕਦੀ ਦੇਖੀ ਹੋਵੇ ਕਿ ਲੋਕਾਂ ਨੇ ਤੁਹਾਡੇ ਤੋਂ ਕੁਝ ਸਿੱਖਿਆ?
ਦੇਖੋ, ਮੈਂ ਤਾਂ ਆਪਦਾ ਫਰਜ਼ ਪਛਾਣ ਕੇ ਜੋ ਮੈਨੂੰ ਚੰਗਾ ਲੱਗਦਾ ਹੈ, ਮੇਰੇ ਅੰਦਰ ਸ਼ਰਧਾ ਪੈਦਾ ਹੁੰਦੀ ਹੈ, ਮੈਂ ਸ਼ਰਧਾ ਭਾਵਨਾ ਨਾਲ ਕਰਦਾ। ਮੈਂ ਕੋਈ ਕਿਸੇ 'ਤੇ ਅਹਿਸਾਨ ਨਹੀਂ ਕਰ ਰਿਹਾ। ਮੈਨੂੰ ਲੱਗਦਾ ਵੀ ਜਦੋਂ ਕੋਈ ਚੰਗਾ ਕਰਦਾ ਹੈ, ਕਿਸੇ ਹੋਰ ਦੇ ਮਨ 'ਚ ਵੀ ਜ਼ਰੂਰ ਇਹ ਜਗਿਆਸਾ ਪੈਦਾ ਹੁੰਦੀ ਹੋਵੇਗੀ ਵੀ ਚੰਗੇ ਨੂੰ ਚੰਗਾ ਸਮਝ ਕੇ ਕੀਤਾ ਜਾਵੇ, ਕੋਈ ਹੋਰ ਕਿਸੇ ਐਂਗਲ ਤੋਂ ਕੀਤਾ ਜਾਵੇ। ਉਹ ਆਸ ਹੈ ਵੀ ਚੰਗੇ ਦੀ ਨਕਲ ਕੋਈ ਨਾ ਕੋਈ ਤਾਂ ਕਰਦਾ ਹੀ ਹੈ, ਪਰ ਮੈਂ ਆਪਣੇ ਵੱਲੋਂ ਨਿਰਸਵਾਰਥ ਹੋ ਕੇ ਕੰਮ ਕਰਦਾ।
ਤੁਸੀਂ ਸੇਧ ਕਿਹਦੇ ਤੋਂ ਲਈ ਹੈ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਦਸਵੰਧ ਕੱਢਣਾ ਵੀ ਔਖਾ ਲੱਗਦਾ ਲੋਕਾਂ ਨੂੰ, ਤੁਸੀਂ ਆਪਣੀ ਜਿਹੜੀ ਜੀਵਨ ਦੀ ਪੂਰੀ ਕਮਾਈ ਹੈ ਸੇਵਾ ਤੇ ਲਗਾ ਦਿੱਤੀ ਹੈ।
ਦੇਖੋ, ਮੈਂ ਸਾਹਿਤ ਦੇ ਵਿੱਚੋਂ ਦੁਨੀਆ ਦੇ ਉਹ ਮਹਾਨ ਪਾਤਰ ਪੜ੍ਹੇ ਜਿਹੜੇ ਸਾਡੇ ਪਾਤਰ ਬਹੁਤ ਵੱਡਾ ਨਾਂ ਨੇ, ਬਹੁਤ ਵੱਡਾ ਥਾਂ ਰੱਖਦੇ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਮੈਂ ਮਾਰਕਸਿਸਟ ਵੀ ਹਾਂ, ਮੈਂ ਮਾਰਕਸ ਵੀ ਪੜ੍ਹਿਆ, ਲੈਨਨ ਵੀ ਪੜ੍ਹਿਆ, ਮੈਂ ਹੀਗਲ ਵੀ ਪੜ੍ਹਿਆ, ਫਿਓਰਬਾਖ ਪੜ੍ਹਿਆ, ਜਿਨ੍ਹਾਂ ਨੇ ਵੱਡੇ ਬਦਲਾਅ ਲੈ ਕੇ ਆਉਂਦੇ ਨੇ। ਮੈਂ ਉਹਨਾਂ ਤੋਂ ਪ੍ਰੇਰਿਤ ਹੋਇਆ, ਉਹਨਾਂ ਤੋਂ ਮੈਨੂੰ ਹੌਸਲਾ ਮਿਲਿਆ, ਮੈਂ ਉਹਨਾਂ ਦੇ ਪ੍ਰਭਾਵ ਨਾਲ ਵੀ ਇਹ ਕੁਝ ਕਰਨ ਦੇ ਸਫਲ ਹੋਇਆ।
ਆਪਣੀ ਸਿੱਖਿਆ ਦੇ ਦੌਰਾਨ ਸੁਣਨ ਚ ਆਇਆ ਕਿ ਤੁਸੀਂ ਇੱਕ ਸਬਜੈਕਟ ਵਿੱਚੋਂ ਫੇਲ ਹੋ ਗਏ ਸੀ, ਉਹ ਸਬਜੈਕਟ ਤੁਹਾਡਾ ਫੇਵਰੇਟ ਸਬਜੈਕਟ ਸੀ। ਉਸ ਤੋਂ ਬਾਅਦ ਡੀਮੋਟੀਵੇਟ ਨਹੀਂ ਹੋਏ ਜਾਂ ਫਿਰ ਤੁਹਾਨੂੰ ਅਜਿਹਾ ਨਹੀਂ ਲੱਗਿਆ ਕਿ ਮੈਂ ਹਾਰ ਗਿਆ ਹੁਣ?
ਉਹ ਘਟਨਾ ਮੇਰੀ ਜ਼ਿੰਦਗੀ ਦੀ ਮਹਾਨ ਘਟਨਾ ਸੀ, ਕਿਉਂਕਿ ਵਿਦਿਆਰਥੀ ਹੁੰਦੇ ਹੋਇਆਂ ਵਿਦਿਆਰਥੀ ਦਾ ਜੀਵਨ ਸਿੱਧਾ ਐਜੂਕੇਸ਼ਨ ਨਾਲ ਹੁੰਦਾ ਹੈ। ਐਜੂਕੇਸ਼ਨ ਜਦੋਂ ਉਹ ਵੀ ਤੋੜਾ ਟੁੱਟਦਾ ਜਿੱਥੇ ਕਿ ਪੇਪਰ ਦਿੰਦੇ ਹਾਂ ਅਸੀਂ, ਜਿਹੜੇ ਪੇਪਰਾਂ 'ਚੋਂ ਪਾਸ ਹੋ ਕੇ ਅਸੀਂ ਅੱਗੇ ਜੋ ਕੁਛ ਬਣਨਾ ਹੁੰਦਾ ਉਹ ਪਾਸ ਹੋਣ ਦੇ ਉਪਰੰਤ ਹੀ ਹੁੰਦਾ ਵੀ ਉਹ ਮੇਰੇ 'ਤੇ ਸੱਟ ਵੱਜੀ, ਮੈਂ ਸੋਚਿਆ, ਵਿਚਾਰਿਆ, ਗਹਿਰਾਈ ਨਾਲ ਗਿਆ ਇਸ ਗੱਲ ਦੇ ਵਿੱਚ, ਮੇਰੇ ਮਨ 'ਚ ਕਾਫੀ ਗੱਲਾਂ ਪੋਜ਼ੀਟਿਵ ਪੈਦਾ ਹੋਈਆਂ ਵੀ ਦੇਖੋ, ਇਕੱਲਾ ਆਪਾਂ ਹਾਰ ਕੇ ਨਿਰਾਸ਼ ਹੋ ਕੇ ਘਰ ਬੈਠਣ ਨਾਲ ਨਹੀਂ ਕੁਛ ਗੱਲਾਂ ਬਣ ਸਕਦੀਆਂ ਅਤੇ ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਹਕੀਕੀ ਰੂਪ 'ਚ ਕਰਨਾ ਚਾਹੀਦਾ। ਮੈਂ ਯਤਨ ਕੀਤਾ ਅਤੇ ਉਹ ਯਤਨ ਮੇਰੇ ਕਾਫੀ ਹੱਦ ਤੱਕ ਸਫਲ ਵੀ ਹੋਏ।
ਸੇਧ ਤੁਹਾਡੇ ਤੋਂ ਬਹੁਤ ਸਾਰੇ ਲੋਕ ਸੇਧ ਲੈਣਗੇ। ਜੇਕਰ ਸਮਾਜ ਨੂੰ, ਜੇਕਰ ਯੂਥ ਨੂੰ ਕੋਈ ਸੁਨੇਹਾ ਲਗਾਉਣਾ ਚਾਹੋ ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਸੁਨੇਹਾ ਤਾਂ ਇਹੀ ਹੈ ਵੀ ਸਾਡੇ ਯੂਥ ਨੂੰ ਜਾਗਣਾ ਚਾਹੀਦਾ, ਉਹਨਾਂ ਨੂੰ ਜ਼ਿੰਦਗੀ ਦੇ ਹਕੀਕੀ ਪੱਖ ਵੱਲ ਆਉਣਾ ਚਾਹੀਦਾ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਜਿਹੜੇ ਕੰਮ ਨੇ, ਉਸਾਰੂ ਕੰਮ ਨੇ, ਜ਼ਿੰਦਗੀ ਦੇ ਅਸਲੀ ਕੰਮ ਨੇ, ਉਹਨਾਂ ਨੂੰ ਕਿਰਤ ਨਾਲ ਜੋੜਨਾ ਚਾਹੀਦਾ। ਉਹਨਾਂ ਨੂੰ ਦਿਖਾਵੇ ਦੇ ਮਗਰ ਲੱਗ ਕੇ ਸ਼ੋ ਸ਼ੋਸ਼ਾਬਾਜ਼ੀ ਦੇ ਸ਼ੋਹਰਤਾਂ ਦੇ ਵਿੱਚ ਨਹੀਂ ਭੱਜਣਾ ਚਾਹੀਦਾ। ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਮੁੱਢ ਬੰਨ੍ਹਣ ਵਾਸਤੇ ਬਿਲਕੁਲ ਪ੍ਰੈਕਟੀਕਲ ਜੀਵਨ ਦੇ ਵਿੱਚ ਜੋ ਸਮਾਜ ਦੇ ਚੰਗੇ ਕੰਮ ਨੇ, ਘਰਾਂ ਦੇ ਚੰਗੇ ਕੰਮ ਨੇ, ਆਪਦੀ ਕੋਈ ਜੋਬ ਨਾਲ ਜੁੜੇ ਹੋਏ ਕੰਮ ਨੇ, ਜਾਂ ਮਾਂ ਬਾਪਾਂ ਦੀ ਰਿਸਪੈਕਟ ਕਰਨੀ ਹੈ, ਜਾਂ ਸੁਸਾਇਟੀ ਨੂੰ ਚੰਗਾ ਬਣਾਉਣਾ ਹੈ, ਕਿਉਂਕਿ ਨੌਜਵਾਨ 'ਚ ਸ਼ਕਤੀ ਹੁੰਦੀ ਹੈ, ਉਹਨਾਂ 'ਚ ਤਾਜ਼ਗੀ ਵੀ ਹੁੰਦੀ ਹੈ, ਉਹ ਕੰਮ ਬਹੁਤ ਜ਼ਿਆਦਾ ਕਰ ਸਕਦੇ ਨੇ। ਮੈਂ ਕਹੂੰਗਾ ਜੇ ਸਾਡੇ ਨੌਜਵਾਨ ਜਾਗ ਪੈਣ ਭਗਤ ਸਿੰਘ ਹੋਰਾਂ ਦੀ ਤਰ੍ਹਾਂ, ਸਰਾਭੇ ਹੋਰਾਂ ਦੀ ਤਰ੍ਹਾਂ, ਜਿਨ੍ਹਾਂ ਨੇ ਸਾਡੇ 'ਤੇ ਦੋ ਸੌ ਸਾਲ ਦੀ ਸਾਲਾਂ ਦੀ ਗੁਲਾਮੀ ਦਾ ਜੂਲਾ ਲਾਹ ਕੇ ਪਰਾਂ ਮਾਰਿਆ, ਤਾਂ ਸਾਡੇ ਇਹ ਵਿਦਿਆਰਥੀ ਵੀ ਇਹ ਸਮਾਜ ਨੂੰ ਸੁੰਦਰ ਬਣਾਉਣ ਦੇ ਵਿੱਚ ਇੱਕ ਚੰਗੀ ਸਿਫਤੀ ਤਬਦੀਲੀ ਲਿਆਉਣ 'ਚ ਸਹਾਈ ਹੋ ਸਕਦੇ ਨੇ, ਜੇ ਆਪਣਾ ਫਰਜ਼ ਪਛਾਣਨ।
ਅੱਜ ਦੇ ਸਮੇਂ ਦੇ ਵਿੱਚ ਕਿਹਾ ਤਾਂ ਜਾਂਦਾ ਹੈ ਕਿ ਔਰਤ ਮਰਦ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀ ਹੈ, ਸਮਾਜ ਦੇ ਵਿੱਚ ਔਰਤਾਂ ਨੂੰ ਪੂਰੀ ਰਿਸਪੈਕਟ ਮਿਲ ਰਹੀ ਹੈ, ਉਹਨਾਂ ਨੂੰ ਪੂਰਾ ਬਣਦਾ ਬਣਦਾ ਮਾਣ ਸਨਮਾਨ ਦਿੱਤਾ ਜਾ ਰਿਹਾ, ਪਰ ਅਜਿਹਾ ਨਹੀਂ ਹੈ।
ਹਾਂ, ਇਹਦੇ 'ਚ ਕਿਉਂ ਨਹੀਂ ਹੈ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਹਦੇ 'ਚ ਦੋਵੇਂ ਧਿਰਾਂ ਦੋਸ਼ੀ ਨੇ। ਜਿਸ ਤਰ੍ਹਾਂ ਦਾ ਵਿਗਾੜ, ਜਿਸ ਤਰ੍ਹਾਂ ਦੀ ਗਿਰਾਵਟ ਆ ਰਹੀ ਹੈ, ਉਹਦੇ 'ਚ ਕਾਫੀ ਹੱਦ ਤੱਕ ਔਰਤ ਵੀ ਦੋਸ਼ੀ ਹੈ। ਸਾਡਾ ਕਲਚਰ, ਅਸੀਂ ਵਿਦੇਸ਼ੀ ਕਲਚਰ ਦੀ ਨਕਲ ਕਰਕੇ ਜਿਹੜਾ ਕੁਛ ਉਹ ਅਪਣਾ ਰਹੇ ਹਾਂ, ਅਸੀਂ ਆਪਦਾ ਅਸਲੀ ਜੱਦੀ ਕਲਚਰ ਛੱਡ ਕੇ ਜੋ ਅਸੀਂ ਉਹ ਕੁਛ ਕਰ ਰਹੇ ਹਾਂ, ਉਹਦਾ ਸਾਈਡ ਇਫੈਕਟ ਵੀ ਹੈ। ਪਰੰਤੂ ਪੋਜ਼ੀਟਿਵ ਹਾਂ ਪੱਖੀ ਵੀ ਬਹੁਤ ਕੁਛ ਹੈ ਜੋ ਸਾਡੀਆਂ ਲੜਕੀਆਂ ਕਰ ਰਹੀਆਂ ਨੇ, ਘਰ ਚਲਾ ਰਹੀਆਂ ਨੇ, ਰਾਜਨੀਤੀ ਚਲਾ ਰਹੀਆਂ ਨੇ, ਸੁਸਾਇਟੀ 'ਚ ਭੂਮਿਕਾ ਵਧੀਆ ਨਿਭਾ ਰਹੀਆਂ ਨੇ। ਇਹ ਵੀ ਇੱਕ ਆਪਣੇ ਆਪ 'ਚ ਵੱਡਾ ਪੱਖ ਹੈ।
ਕੁੜੀਆਂ ਦੇ ਕਾਲਜ ਚਲਾਉਣ ਦੇ ਵਿੱਚ ਤੁਹਾਡਾ ਬੜਾ ਵੱਡਾ ਯੋਗਦਾਨ ਹੈ ਤੁਹਾਡੇ ਪਿੰਡ ਦੇ ਵਿੱਚ।
ਦੇਖੋ, ਉਹ ਵੀ ਮੈਂ ਆਪਣਾ ਫਰਜ਼ ਸਮਝ ਕੇ, ਮੇਰੀ ਧੀਮਾਨ ਪਰਿਵਾਰ ਨਾਲ ਬਿਲਕੁਲ ਨੇੜਤਾ ਹੈ, ਉਹ ਮੇਰੇ ਸਭ ਤੋਂ ਵੱਧ ਨੀਅਰੈਸਟ ਨੇ, ਡੀਅਰੈਸਟ ਨੇ। ਉਹਨਾਂ ਨੇ ਮੇਰੀ ਯੋਗਤਾ ਨੂੰ ਸਮਝ ਕੇ ਜਾਂ ਮੇਰੀ ਦਿਆਨਤਦਾਰੀ ਨੂੰ ਸਮਝ ਕੇ ਉਹ ਪ੍ਰਬੰਧ ਮੇਰੇ ਹੱਥਾਂ 'ਚ ਦਿੱਤਾ। ਫਿਰ ਮੈਂ ਇੰਡੀਪੈਂਡੈਂਟ ਵੇ ਨਾਲ ਉਹਨੂੰ ਚਲਾਉਣ ਦਾ ਯਤਨ ਕੀਤਾ, ਡਿਸਿਪਲਨ ਪੈਦਾ ਕੀਤਾ, ਕੰਟਰੋਲ ਕੀਤਾ, ਉਹਦੇ ਵਧੀਆ ਸਿੱਟੇ ਕੱਢੇ ਅਤੇ ਇਹ ਉਹਨਾਂ ਦੀ ਦੇਣ ਹੈ।
ਬਹੁਤ ਵਧੀਆ ਨਹੀਂ, ਕੋਈ ਦਿੱਕਤ ਨਹੀਂ ਜੀ। ਮੈਂ ਬਿਮਾਰ ਸੀ ਜੀ ਤਿੰਨ ਚਾਰ ਦਿਨਾਂ ਦੀ, ਰਾਤ ਮੈਨੂੰ ਲੈ ਕੇ ਆਏ ਜੀ। ਰਾਤ ਰਾਤ 'ਚ ਦੇਖੋ ਜੀ ਮੈਂ ਇੰਨੀ ਠੀਕ ਹੋ ਗਈ, ਆਪਦੇ ਆਪ ਬੈਠ ਸਕਦੀ ਹਾਂ। ਠੀਕ ਹੈ ਜੀ। ਡਾਕਟਰ ਵੀ ਵਧੀਆ ਨੇ, ਜਿਹੜਾ ਦੂਜਾ ਸਟਾਫ ਹੈ ਉਹ ਵੀ ਵਧੀਆ ਜੀ, ਦੇਖਭਾਲ ਵਧੀਆ ਕਰਦੇ ਨੇ, ਖਰਚਾ ਵੀ ਘੱਟ ਹੈ ਜੀ। ਅੱਗੇ ਸਾਨੂੰ sangrur ਜਾਂ ਸੁਨਾਮ ਜਾਣਾ ਪੈਂਦਾ, ਉਹ ਦਿੱਕਤ ਨਹੀਂ ਆਉਂਦੀ ਜੀ, ਇੱਥੇ ਆ ਕੇ ਠੀਕ ਹੋ ਗਏ ਸੀ।
school ਦੀ ਇਮਾਰਤ ਦੁਬਾਰਾ ਬਣੀ ਹੈ, ਹੁਣ ਸੋਹਣੀ ਹੋ ਕੇ ਬਣ ਗਈ, ਕਿੰਨਾ ਕੁ ਫਾਇਦਾ ਹੈ?
ਬਹੁਤ ਸਾਰਾ ਫਾਇਦਾ ਹੋਇਆ, ਜਿਸ ਨਾਲ ਜਿਹੜੇ ਬੱਚੇ ਬਾਹਰ ਪ ਮਤਲਬ ਕਿ ਬਾਹਰ ਕਲਾਸਾਂ ਲੱਗਦੀਆਂ ਹੁੰਦੀਆਂ ਸੀ, ਉਸ ਨਾਲ ਬੱਚਿਆਂ ਦਾ ਧਿਆਨ ਧਿਆਨ ਇੱਧਰ ਉੱਧਰ ਭਟਕਦਾ ਸੀ ਅਤੇ ਹੁਣ ਅੰਦਰ ਬੈਠ ਕੇ ਉਹਨਾਂ ਦਾ ਸਾਰਾ ਧਿਆਨ ਪੜ੍ਹਾਈ ਵਿੱਚ ਲੱਗਦਾ। ਪਹਿਲਾਂ ਮੀਂਹ ਵੀ ਪੈਂਦਾ ਸੀ ਅਤੇ ਪਾਣੀ ਵੀ ਖੜ੍ਹ ਜਾਂਦਾ ਸੀ school ਦੇ ਵਿੱਚ। ਬੱਚਿਆਂ ਦਾ ਹੁਣ ਜ਼ਿਆਦਾ ਮਨ ਪੜ੍ਹਾਈ ਵਿੱਚ ਲੱਗਦਾ ਅਤੇ ਪਹਿਲਾਂ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਸੀ, ਹੁਣ ਪੱਖੇ ਵੀ ਲੱਗ ਗਏ ਨੇ। ਹਰ ਕਲਾਸ ਅੰਦਰ ਲੱਗਣ ਦੇ ਨਾਲ ਬਹੁਤ ਵਧੀਆ ਫਾਇਦਾ ਹੁੰਦਾ ਜੀ। ਇਸ ਇਮਾਰਤ ਨਾਲ ਬਣਨ ਨਾਲ ਬਹੁਤ ਵਧੀਆ ਫਾਇਦਾ ਹੈ।
ਸਾਡੇ ਉਹ ਕੀ ਬਹੁਤ ਫਰਕ ਮਹਿਸੂਸ ਹੋਇਆ। ਸਾਡੀਆਂ ਜਿਹੜੀਆਂ ਪਹਿਲਾਂ ਕਲਾਸਾਂ ਬਾਹਰ ਲੱਗਦੀਆਂ ਸੀਆਂ, ਹੁਣ ਉਹ ਅੰਦਰ ਲੱਗ ਲੱਗ ਰਹੀਆਂ ਹਨ ਅਤੇ ਮੀਂਹ ਕਣੀ ਵਿੱਚ ਸਾਨੂੰ ਬਹੁਤ ਡਿੱਕਾ ਆਉਂਦਾ ਸੀ, ਉਹ ਹੁਣ ਉਹ ਡਿੱਕਾ ਨਹੀਂ ਆਉਂਦਾ। ਅਤੇ ਹੁਣ ਪਾ ਪਾਰਟੀ ਵੇਲੇ ਸਾਨੂੰ ਟੈਂਟ ਲਾਉਣੇ ਪੈਂਦੇ ਸੀ ਅਤੇ ਸਾਊਂਡ ਸਿਸਟਮ ਹੁਣ ਹਾਲ ਦੇ ਵਿੱਚ ਸਾਰਾ ਕੁਛ ਉਪਲਬਧ ਹੈ। ਅਸੀਂ ਕਾਮਰੇਡ ਭੀਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਅੱਜ ਦੇ ਸਮੇਂ ਦੇ ਵਿੱਚ ਜਿੱਥੇ ਆਪਣਾ ਹੀ ਆਪਣਿਆਂ ਦਾ ਕਤਲ ਕਰ ਰਿਹਾ ਹੈ, ਦੌਲਤ ਦੇ ਪਿੱਛੇ ਜਿਹੜੇ ਖੂਨ ਦੇ ਰਿਸ਼ਤੇ ਪਾਣੀ ਦੇ ਰਿਸ਼ਤੇ ਬਣ ਗਏ ਨੇ, ਅਜਿਹੇ ਸਮੇਂ ਦੇ ਵਿੱਚ ਕਾਮਰੇਡ ਭੀਮ ਸਿੰਘ ਜੀ ਵਰਗੇ ਲੋਕ ਜਿਹੜੇ ਨਿਸਵਾਰਥ ਸੇਵਾ ਕਰ ਰਹੇ ਨੇ, ਲੋਕਾਂ ਦੇ ਲਈ ਯਤਨ ਕਰ ਰਹੇ ਨੇ ਕਿ ਸਮਾਜ ਨੂੰ ਇੱਕ ਚੰਗਾ, ਸਮਾਜ ਦੀ ਤਸਵੀਰ ਹੋਰ ਸੁੰਦਰ ਹੋ ਸਕੇ, ਅਜਿਹੀ ਸ਼ਖਸੀਅਤ ਨੂੰ ਸਲਾਮ ਹੈ Daily Post Punjabi ਦਾ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਤੋਂ ਸੇਧ ਲੈ ਕੇ ਬਹੁਤ ਲੋਕ ਜਿਹੜੇ ਨੇ ਅਜਿਹੇ ਰਾਹ ਵੱਲ ਤੁਰਨਗੇ। ਕੈਮਰਾਮੈਨ ਦਰਸ਼ੀ ਦੇ ਨਾਲ ਸੁਮਨ ਜੇਟਲੀ, Daily Post Punjabi, ਦਿੜਬਾ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।